ਤੁਸੀਂ ਦੇਖ ਰਹੇ ਹੋ Punjab Tak ਤੇ ਐਗਜ਼ਿਟ ਪੋਲ ਲਗਾਤਾਰ ਇੱਕ ਵੱਡੀ ਤਸਵੀਰ ਪੇਸ਼ ਕਰ ਰਹੇ ਨੇ ਪੰਜਾਬ ਦੇ ਲੋਕ ਸਭਾ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ। ਜਿਹੜੇ ਨਤੀਜੇ ਦੀ ਵੇਟ ਅਸੀਂ ਕਰ ਰਹੇ ਸੀ, ਉਹਨਾਂ ਦੇ ਅਨੁਮਾਨ ਦੀ ਅਸੀਂ ਗੱਲ ਕਰ ਰਹੇ ਹਾਂ। ਅਨੁਮਾਨ ਆਣੇ ਸ਼ੁਰੂ ਹੋ ਗਏ ਨੇ ਤੇ ਹੁਣੇ ਗੱਲ ਕਰਦੇ ਹਾਂ T V nine ਦੇ ਪੋਲ ਸਟ੍ਰੈਟ Exit poll ਦੀ, ਜਿਹਦੇ ਵਿੱਚ ਜਿਹੜੇ ਨਤੀਜੇ ਆਏ ਨੇ, ਸਾਡੇ ਮੇਰੇ ਨਾਲ ਮੇਰੇ ਸਹਿਯੋਗੀ ਦੱਸਣਗੇ।
Exit poll.
ਜੀ ਅਰਸ਼, ਕੀ ਨਤੀਜੇ ਇਹਦੇ ਵਿੱਚ ਆਏ ਨੇ?
ਬਿਲਕੁਲ, ਅਗਰ ਐਗਜ਼ਿਟ ਪੋਲ ਦੀ ਗੱਲ ਕਰੀਏ T V nine ਪੋਲ ਸਟ੍ਰੈਟ ਦੀ, ਤਾਂ ਇਸ ਮੁਤਾਬਕ ਸਭ ਤੋਂ ਵੱਡੀ ਪਾਰਟੀ ਜੋ ਹੈ ਉਹ ਕਾਂਗਰਸ ਬਣ ਕੇ ਉੱਭਰ ਰਹੀ ਹੈ।
ਹੂੰ ਹੂੰ
ਪਰ ਬਾਕੀ ਐਗਜ਼ਿਟ ਪੋਲ ਦੀ ਤਰ੍ਹਾਂ ਇੱਥੇ ਕਾਂਗਰਸ ਨੂੰ ਅੱਠ ਨੌਂ ਸੀਟਾਂ ਨਹੀਂ, ਇੱਥੇ ਕਾਂਗਰਸ ਨੂੰ ਪੰਜ ਸੀਟਾਂ ਤੇ ਸਿਮਟਣਾ ਪੈ ਰਿਹਾ ਹੈ।
ਹੂੰ ਹੂੰ
ਕਾਂਗਰਸ ਨੂੰ ਇਸ ਐਗਜ਼ਿਟ ਪੋਲ ਦੇ ਮੁਤਾਬਕ ਪੰਜ ਸੀਟਾਂ ਮਿਲ ਰਹੀਆਂ ਨੇ।
ਹੂੰ
ਬੀਜੇਪੀ ਤੇ ਆਮ ਆਦਮੀ ਪਾਰਟੀ ਦੋਵਾਂ ਨੂੰ ਤਿੰਨ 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 ਸੀਟਾਂ ਮਿਲ ਰਹੀਆਂ ਨੇ।
ਹੂੰ
ਯਾਨੀ ਕਿ ਆਮ ਆਦਮੀ ਪਾਰਟੀ ਜੋ ਤੇਰਾਂ ਜ਼ੀਰੋ ਦਾ ਦਾਅਵਾ ਕਰ ਰਹੀ ਹੈ, ਇਹ ਐਗਜ਼ਿਟ ਪੋਲ ਵੱਡਾ ਝਟਕਾ ਹੈ।
ਹੂੰ
ਪਰ ਦੋ ਹਜ਼ਾਰ ਉੱਨੀ ਦੀ ਪਰਫਾਰਮੈਂਸ ਦੇਖੀਏ ਆਮ ਆਦਮੀ ਪਾਰਟੀ ਦੀ ਲੋਕ ਸਭਾ ਦੀ, ਤਾਂ ਆਮ ਆਦਮੀ ਪਾਰਟੀ ਦੀ ਚੰਗੀ ਪਰਫਾਰਮੈਂਸ ਕਹਿ ਸਕਦੇ ਹਾਂ, ਕਿਉਂਕਿ ਦੋ ਹਜ਼ਾਰ ਉੱਨੀ ਚ ਤਾਂ ਸਿਰਫ ਭਗਵੰਤ ਮਾਨ ਦੀ ਸੀਟ ਆਈ ਸੀ ਸੰਗਰੂਰ ਤੋਂ, ਪਰ ਇਹ ਐਗਜ਼ਿਟ ਪੋਲ ਤਿੰਨ ਸੀਟਾਂ ਆਮ ਆਦਮੀ ਪਾਰਟੀ ਦੇ ਵਿਖਾ ਰਿਹਾ ਹੈ।
ਹੂੰ ਹੂੰ ਹੂੰ
ਤੇ ਬੀਜੇਪੀ ਦੀ ਵੀ ਫਿਰ ਪਰਫਾਰਮੈਂਸ ਵਧੀਆ ਹੋਈ ਹੈ।
ਹੂੰ
ਬੀਜੇਪੀ ਦੀਆਂ ਦੋ ਸੀਟਾਂ ਆਈਆਂ ਸਨ ਦੋ ਹਜ਼ਾਰ ਉੱਨੀ ਚ, ਹੁਸ਼ਿਆਰਪੁਰ ਤੇ ਗੁਰਦਾਸਪੁਰ, ਪਰ ਇਸ ਐਗਜ਼ਿਟ ਪੋਲ ਦੇ ਮੁਤਾਬਕ ਬੀਜੇਪੀ ਨੂੰ ਤਿੰਨ ਸੀਟਾਂ ਮਿਲ ਸਕਦੀਆਂ ਨੇ। ਹੋਰਾਂ ਦੀ ਗੱਲ ਕਰੀਏ, ਅਦਰਸ ਦੇ ਵਿੱਚ ਦੋ ਸੀਟਾਂ ਨੇ।
ਹੂੰ
ਹੁਣ ਇਹ ਨਹੀਂ ਕਿਹਾ ਜਾ ਸਕਦਾ ਕਿ ਇਹ ਦੋ ਸੀਟਾਂ ਅਕਾਲੀ ਦਲ ਨੂੰ ਮਿਲ ਰਹੀਆਂ ਨੇ, ਇਹ ਦੋ ਸੀਟਾਂ ਅਕਾਲੀ ਦਲ ਅੰਮ੍ਰਿਤਸਰ ਨੂੰ ਮਿਲ ਰਹੀਆਂ ਨੇ ਜਾਂ ਆਜ਼ਾਦ ਉਮੀਦਵਾਰ ਜਿੱਤ ਰਹੇ ਨੇ, ਕਿਉਂਕਿ ਇਸ ਦੇ ਵਿੱਚ ਮੁੱਖ ਕੈਟਾਗਰੀ ਬੀਜੇਪੀ, ਕਾਂਗਰਸ ਤੇ ਆਮ ਆਦਮੀ ਪਾਰਟੀ ਬਣਾਈ ਗਈ ਹੈ। ਅਦਰਸ ਦੇ ਵਿੱਚ ਬਾਕੀ ਸਾਰਿਆਂ ਨੂੰ ਜੋੜਿਆ ਗਿਆ ਹੈ ਤੇ ਬਾਕੀ ਸਾਰਿਆਂ ਦੇ ਵਿੱਚ ਸੁਖਬੀਰ ਬਾਦਲ ਦੀ ਪਾਰਟੀ ਵੀ ਹੈ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੀ ਹੈ ਤੇ ਆਜ਼ਾਦ ਉਮੀਦਵਾਰ ਜਿਨ੍ਹਾਂ ਦੀ ਸਭ ਤੋਂ ਵੱਧ ਚਰਚਾ ਹੋ ਰਹੀ ਹੈ ਅੰਮ੍ਰਿਤਪਾਲ ਸਿੰਘ ਵੀ ਨੇ ਤੇ ਸਰਬਜੀਤ ਸਿੰਘ ਖਾਲਸਾ ਵੀ ਨੇ, ਫਰੀਦਕੋਟ ਤੋਂ ਨੇ।
ਹੂੰ ਹੂੰ ਖਾਲਸਾ ਵੀ ਫਰੀਦਕੋਟ ਤੋਂ। ਬਿਲਕੁਲ ਬਿਲਕੁਲ ਅਰਸ਼, ਇਹ ਜਿਸ ਤਰ੍ਹਾਂ ਤੁਸੀਂ ਨਤੀਜੇ ਦੱਸ ਰਹੇ ਹੋ ਤੇ ਇਹਦੇ ਤੇ ਆਪਾਂ ਜੇ ਗੱਲ ਕਰ ਲਈਏ ਕਿ ਅਦਰ ਦੀ, ਹੁਣ ਅਦਰ ਦੇ ਵਿੱਚ ਬਹੁਤ ਹੀ ਵੱਡਾ ਸ਼ੰਕਾ ਹੈ ਜਾਂ ਕਹਿ ਸਕਦੇ ਬੜਾ ਵੱਡਾ ਕੁਐਸਚਨ ਮਾਰਕ ਇੱਥੇ ਆ ਗਿਆ ਹੈ ਇੱਕ ਪਾਰਟੀ ਦੇ ਉੱਤੇ, ਜਿਹੜੀ ਅਕਾਲੀ ਦਲ, ਜਿਹੜੀ ਕਿਤੇ ਪਹਿਲਾਂ ਦੀ ਗੱਲ ਕਰੀਏ ਕਿ ਨੰਬਰ ਇੱਕ ਤੇ ਹੁੰਦੀ ਸੀ, ਫਿਰ ਨੰਬਰ ਦੋ ਤੇ ਆ ਗਈ, ਹੁਣ ਤਿੰਨ ਤੇ, ਹੁਣ ਉਹ ਲਿਸਟ ਚੋਂ ਬਾਹਰ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਹੁਣ ਅਦਰਸ ਦੇ ਵਿੱਚ ਦੋ ਸੀਟਾਂ ਟੀ ਵੀ ਨਾਈਨ ਦੇ ਇਸ ਐਗਜ਼ਿਟ ਪੋਲ ਨੇ ਦਿੱਤੀਆਂ ਨੇ, ਉਹਦੇ ਨਾਲ ਨਾਲ ਅਦਰਸ ਦੀ ਇੰਡੀਪੈਂਡੈਂਟ ਦਾ ਬਹੁਤ ਜ਼ੋਰ ਹੈ ਪੰਜਾਬ ਦੇ ਵਿੱਚ। ਐਸ ਐਸ ਕੀ ਕਿਵੇਂ ਦੇਖ ਰਹੇ ਹੋ?
ਬਿਲਕੁਲ, ਆਜ਼ਾਦ ਉਮੀਦਵਾਰ ਖਡੂਰ ਸਾਹਿਬ ਲੋਕ ਸਭਾ ਸੀਟ ਤੇ ਆਪਾਂ ਗਏ, ਅੰਮ੍ਰਿਤਪਾਲ ਅੰਮ੍ਰਿਤਪਾਲ ਹੋ ਰਹੀ ਹੈ, ਨਾ ਸਿਰਫ ਸੋਸ਼ਲ ਮੀਡੀਆ ਤੇ, ਗਰਾਊਂਡ ਤੇ ਵੀ।
ਹੂੰ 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 ਹੂੰ
ਇਹ ਨਹੀਂ ਕਹਿ ਰਹੇ ਕਿ ਅੰਮ੍ਰਿਤਪਾਲ ਸਿੰਘ ਨੇ ਬਹੁਤ ਵਧੀਆ ਕੰਮ ਕੀਤੇ ਨੇ ਜਾਂ ਅੰਮ੍ਰਿਤਪਾਲ ਨੇ ਕੋਈ ਐਸਾ ਕੰਮ ਕੀਤਾ ਹੈ ਕਿ ਲੋਕ ਉਸ ਦੇ ਪਿੱਛੇ ਨੇ।
ਹੂੰ ਹੂੰ
ਆਜ਼ਾਦ ਉਮੀਦਵਾਰਾਂ ਵੱਲ ਜਾਣਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਦੋ ਹਜ਼ਾਰ ਬਾਈ ਦੀ ਜ਼ਿਮਨੀ ਚੋਣ ਤੋਂ ਬਾਅਦ ਮੁੜ ਤੋਂ ਦੋ ਹਜ਼ਾਰ ਚੌਵੀ 'ਚ ਵੀ ਭਰੋਸਾ ਕਰਨਾ, ਇਹ ਦੱਸ ਰਿਹਾ ਹੈ ਕਿ ਲੋਕਾਂ 'ਚ ਨਿਰਾਸ਼ਾ ਹੈ ਮੁੱਖ ਧਿਰਾਂ ਨੂੰ ਲੈ ਕੇ।
ਜੀ ਹੂੰ ਬਿਲਕੁਲ।
ਅਗਰ ਦੋ ਸੀਟਾਂ ਵੀ ਆਜ਼ਾਦ ਉਮੀਦਵਾਰ ਜਾਂ ਦੋ ਸੀਟਾਂ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪਾਰਟੀ ਲੈ ਕੇ ਜਾਂਦੇ ਨੇ ਤੇ ਉਹ ਇਹ ਦੱਸਦੇ ਨੇ ਕਿ ਲੋਕਾਂ ਨੂੰ ਮੁੱਖ ਪਾਰਟੀਆਂ ਤੇ, ਚਾਹੇ ਕਾਂਗਰਸ ਹੋ ਜਾਏ, ਬੀਜੇਪੀ ਹੋ ਜਾਏ ਜਾਂ ਅਕਾਲੀ ਦਲ ਹੋਵੇ, ਆਮ ਆਦਮੀ ਪਾਰਟੀ ਹੋਵੇ, ਇਹਨਾਂ ਤੇ ਜ਼ਿਆਦਾ ਵਿਸ਼ਵਾਸ ਨਹੀਂ ਹੈ।
ਹੂੰ ਹੂੰ ਹੂੰ
ਲੋਕ ਹੋਰ ਆਪਸ਼ਨ ਟਟੋਲ ਰਹੇ ਨੇ।
ਨਹੀਂ ਰਿਹਾ। ਬਿਲਕੁਲ।
ਭਾਵੇਂ ਇਸ ਐਗਜ਼ਿਟ ਪੋਲ ਦੇ ਮੁਤਾਬਕ ਕਾਂਗਰਸ ਨੰਬਰ ਇੱਕ ਪਾਰਟੀ ਬਣਦੀ ਵੇਖ ਰਹੀ ਹੈ, ਪੰਜ ਸੀਟਾਂ ਨੇ, ਆਮ ਆਦਮੀ ਪਾਰਟੀ ਦੀਆਂ ਤਿੰਨ ਨੇ, ਬੀਜੇਪੀ ਦੀਆਂ ਤਿੰਨ ਨੇ, ਪਰ ਆਜ਼ਾਦ ਉਮੀਦਵਾਰਾਂ ਦਾ ਰੇਸ 'ਚ ਆਉਣਾ, ਮੁਕਾਬਲੇ 'ਚ ਆਉਣਾ, ਉਹ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਦੀ ਮੈਂ ਗੱਲ ਕਰਾਂ, ਉਹ ਜੇਲ੍ਹ 'ਚ ਬੰਦ ਹੈ।
ਹੂੰ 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 ਹੂੰ
ਇਸ ਦੇ ਉਲਟ ਉਸ ਦਾ ਜੋ ਪ੍ਰਚਾਰ ਹੈ ਉਹ ਕਾਫੀ ਵੱਡਾ ਹੁੰਦਾ ਹੈ, ਵੱਡੀ ਗਿਣਤੀ 'ਚ ਲੋਕ ਜੁੜਦੇ ਨੇ।
ਬਿਲਕੁਲ।
ਨਾਲੇ ਇਹ ਸਿਰਫ ਫਿਰ ਆਜ਼ਾਦ ਉਮੀਦਵਾਰਾਂ ਦਾ ਟ੍ਰੇਲਰ ਅਸੀਂ ਕਹਿ ਸਕਦੇ ਹਾਂ ਕਿ ਇਹ ਤਾਂ ਬਾਕੀ ਮੁੱਖ ਧਿਰਾਂ ਦੇ ਲਈ, ਮੁੱਖ ਪਾਰਟੀਆਂ ਦੇ ਲਈ ਇੱਕ ਵੱਡੀ ਚੁਣੌਤੀ ਬਣਨਗੇ।
ਹੂੰ ਬਿਲਕੁਲ ਸਹੀ ਗੱਲ ਹੈ। ਹੂੰ ਬਿਲਕੁਲ।
ਅਗਰ ਆਜ਼ਾਦ ਉਮੀਦਵਾਰ ਅਗਰ ਇੱਕ ਜਿੱਤਦਾ ਜਾਂ ਆਜ਼ਾਦ ਉਮੀਦਵਾਰ ਦੋ ਜਿੱਤਦੇ ਨੇ, ਮੁੱਖ ਧਿਰਾਂ ਨੂੰ ਮੈਨੂੰ ਲੱਗਦਾ ਸਬਕ ਲੈਣਾ ਚਾਹੀਦਾ ਹੈ, ਮੰਥਨ ਕਰਨਾ ਚਾਹੀਦਾ ਹੈ ਕਿ ਲੋਕ ਤੁਹਾਡੇ ਦਾਅਵਿਆਂ ਵਾਅਦਿਆਂ ਤੇ ਵਿਸ਼ਵਾਸ ਨਹੀਂ ਕਰ ਰਹੇ।
ਹੂੰ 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 ਹੂੰ
ਤੇ ਇਹ ਐਗਜ਼ਿਟ ਪੋਲ ਹੈ, ਹੋਰ ਵੀ ਅਸੀਂ ਐਗਜ਼ਿਟ ਪੋਲ ਲਗਾਤਾਰ Punjab Tak ਤੇ ਦਿਖਾ ਰਹੇ ਹਾਂ। ਬਾਕੀ ਅਸੀਂ ਇਹ ਕਹਿ ਰਹੇ ਹਾਂ ਕਿ ਚਾਰ ਜੂਨ ਨੂੰ ਫਾਈਨਲ ਪਿਕਚਰ ਹੈ, ਇਹ ਨਹੀਂ ਕਹਿ ਰਹੇ ਅਸੀਂ ਫਾਈਨਲ ਪਿਕਚਰ ਹੈ, ਪਰ ਹਾਂ ਇਹਨੂੰ ਤੁਸੀਂ ਟ੍ਰੇਲਰ ਜ਼ਰੂਰ ਮੰਨ ਸਕਦੇ ਹੋ।
ਹੂੰ
ਪਰ ਇਹ ਅਸੀਂ ਨਹੀਂ ਪੇਸ਼ ਕੀਤਾ, ਇਹ ਵੱਖ-ਵੱਖ ਨਿਊਜ਼ ਚੈਨਲ ਜਿਵੇਂ ਟੀ ਵੀ ਨਾਈਨ ਦਾ ਹੈ, ਪੋਲ ਸਟ੍ਰੈਟ ਉਹਨਾਂ ਦਾ ਹੈ, ਉਹਨਾਂ ਦਾ ਐਗਜ਼ਿਟ ਪੋਲ ਹੈ।
ਹੂੰ
ਤੁਹਾਨੂੰ ਕੀ ਲੱਗਦਾ ਹੈ, ਇਹ ਤੁਹਾਡੇ ਅੰਦਾਜ਼ੇ ਮੁਤਾਬਕ ਕਿੰਨਾ ਕੁ ਠੀਕ ਹੈ ਜਾਂ ਗਲਤ ਹੈ, ਇਸ ਬਾਰੇ ਤੁਸੀਂ ਕਮੈਂਟ ਕਰ ਸਕਦੇ ਹੋ।
ਬਿਲਕੁਲ ਬਿਲਕੁਲ। ਸੋ ਇਹ ਇਹ ਤੁਸੀਂ ਸੁਣਿਆ ਕਿ ਟੀ ਵੀ ਨਾਈਨ ਦੇ ਐਗਜ਼ਿਟ ਪੋਲ ਦੇ ਵਿੱਚ ਕੀ ਜਾਣਕਾਰੀ ਨਤੀਜਿਆਂ ਨੂੰ ਲੈ ਕੇ ਦਿੱਤੀ ਤੇ ਤੁਹਾਡਾ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।